ਕਿਸ ਤਰ੍ਹਾਂ ਦੀ ਹਜ਼ੂਰ ਦੀ ਉਸਤਤ ਏ ਗੁਰੂ ਨਾਨਕ ਸਰੂਪ ਆਪ ਦੀਨ ਦਿਆਲ। ਇੱਕ ਸਿੱਖ ਦੂਜਾ ਸਿੱਖ ਨੂੰ ਤੰਗ ਕਰੇ, ਬਹੁਤ ਨਜਾਇਜ਼ ਕਰੇ। ਆਪਣੇ ਆਪ ਨੂੰ ਸਮਝਦੇ ਸਨ ਕਿ ਅਸੀਂ ਥੋੜ੍ਹੇ ਸਰੀਰ ਜ਼ਿਆਦਾ ਵਾਂ ਤੇ ਉਹਨਾਂ ਨੂੰ ਤੰਗ ਕਰਨ। ਉਹ ਨਿਮਾਣਾ, ਉਹ ਵਿਚਾਰਾ ਅੰਦਰੋਂ ਮਹਾਰਾਜ ਅੱਗੇ ਅਰਜ਼ਾਂ ਕਰੀ ਜਾਏ, ਕਰੀ ਜਾਏ, ਕਰੀ ਜਾਏ। ਜਦੋਂ ਬਹੁਤ ਅੱਤ ਹੋ ਗਈ ਤੇ ਪੁਲਿਸ ਕੋਲ ਗੱਲ ਪਹੁੰਚ ਗਈ। ਹੁਣ ਜਿਹੜਾ ਦਰੋਗਾ ਸੀ, ਉਹ ਮਹਾਰਾਜ ਦੀ ਉਸਤਤ ਨੂੰ ਜਾਣਦਾ ਸੀ ਬਈ ਆਪ ਗੁਰੂ ਨਾਨਕ ਆਏ ਨੇ, ਇਹ ਦੋਵੇਂ ਸਿੱਖ ਮਹਾਰਾਜ ਦੇ ਨੇ। ਦਰੋਗਾ ਮਹਾਰਾਜ ਕੋਲ ਆ ਗਿਆ ਤੇ ਉਹ ਵੀ ਆ ਗਿਆ। ਹੁਣ ਵੇਖੋ ਮਹਾਰਾਜ ਦਾ ਨਿਆਂ। ਮਹਾਰਾਜ ਫਰਮਾਂਦੇ ਨੇ, ਉਹ ਨਿਮਾਣਾ ਗਰੀਬ ਅੰਦਰੋਂ ਸਾਡੇ ਕੋਲ ਅਰਜ਼ਾਂ ਕਰਦਾ ਪਿਆ ਸੀ, ਤੂੰ ਕੀ ਸਮਝਣਾ ਸਾਡੇ ਕੋਲ ਅਰਜ਼ ਨਹੀਂ ਸੀ ਪਹੁੰਚਦੀ? ਅਸੀਂ ਵੇਖਣੇ ਸਾਂ ਤੂੰ ਕਿੱਥੋਂ ਤੱਕ ਜਾਂਦਾ। ਵੇਖੋ ਹਜ਼ੂਰ ਫਰਮਾਂਦੇ ਨੇ, ਤੇ ਹਜ਼ੂਰ ਕਹਿੰਦੇ ਨੇ, ਦਰੋਗਾ ਜੀ, ਕਰੋ ਨਿਆਂ। ਇਹ ਮੰਝਾ ਸਾਹਿਬ ਦਾ ਬਚਨ। ਦਰੋਗਾ ਉੱਠਿਆ, ਥੋੜ੍ਹਾ ਅੱਗੇ ਹੋਇਆ। ਮਹਾਰਾਜ ਜੀ, ਆਪ ਜੀ ਸੁਭਾਏਮਾਨ ਗੁਰੂ ਨਾਨਕ ਪਾਤਸ਼ਾਹ, ਮੈਂ ਕੀ ਨਿਆਂ ਕਰਨਾ? ਮਹਾਰਾਜ ਚਾਨਣ ਵੱਲ ਫਰਮਾਂਦੇ ਨੇ, ਤੂੰ ਅੰਦਰੋਂ ਨਹੀਂ ਮੰਗਦਾ ਪਿਆ, ਤੈਨੂੰ ਦਰੋਗਾ ਵੀ ਮਾਫ ਕਰ ਦੇਗਾ, ਤੈਨੂੰ ਉਹ ਵੀ ਮਾਫ ਕਰ ਦੇਗਾ। ਫਿਰ ਉਹ ਹਾਲ ਹੋਇਆ, ਰੁਲਦਾ ਰਿਹਾ, ਰੁਲਦਾ ਰਿਹਾ। ਕਿਉਂ? ਕਿਸੇ ਨਾਲ ਜ਼ਿਆਦਤੀ ਕਰਦਾ ਸੀ। ਇਸ ਕਰਕੇ ਗੁਰੂ ਘਰ ਆ ਕੇ ਇਹ ਸਿੱਖਿਆ ਮਿਲਦੀ ਹੈ, ਇਹ ਬਾਣੀ, ਇਹ ਜਿਹੜਾ ਹਰ ਜਸ ਹੋ ਰਿਹਾ, ਸਿੱਖਿਆ ਮਿਲਦੀ ਹੈ। ਆਪਣੇ ਮਨ ਨੂੰ ਨੀਵਾਂ ਰੱਖ ਕੇ ਜਿੱਥੋਂ ਤੱਕ ਹੋ ਸਕੇ ਸੇਵਾ ਵੱਲ ਧਿਆਨ ਕਰੀਏ। ਨਿਮਾਣੇ ਕੋਈ ਬੋਲ ਵੀ ਦੇ ਉੱਚਾ ਤੇ ਆਪ ਨੀਵੇਂ ਰਹੀਏ, ਤੇ ਫਿਰ ਉਹ ਜਿਹੜਾ ਨੀਵਾਂ ਰੁੱਖ ਹੈ, ਉਹਨੂੰ ਮਹਾਰਾਜ ਕਿੱਥੇ ਪਹੁੰਚਾਉਂਦੇ ਨੇ। ਇਹ ਬਾਣੀ, ਇਹ ਹਰ ਜਸ ਸਾਨੂੰ ਸਿੱਖਿਆ ਦਿੰਦੀ ਹੈ।